ਰਾਗ ਭੈਰੋ ਮਹੱਲਾ ਪਹਿਲਾ। ਘਰ ਪਹਿਲਾ ਚਉਪਦੇ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਤੁਝ ਤੇ ਬਾਹਰ ਕਿਛੂ ਨਾ ਹੋਏ, ਤੂੰ ਕਰ ਕਰ ਦੇਖੈ ਜਾਣੈ ਸੋਏ। ਤੁਝ ਤੇ ਬਾਹਰ ਕਿਛੂ ਨਾ ਹੋਏ। ਜਗਤ ਵਿੱਚ ਕੋਈ ਵੀ ਕੰਮ ਤੇਰੀ ਮਰਜ਼ੀ ਦੇ ਵਿਰੁੱਧ ਨਹੀਂ ਹੋ ਰਹਾ। ਤੂੰ ਕਰ ਕਰ ਦੇਖੈ ਜਾਣੈ ਸੋਏ। ਤੂੰ ਆਪ ਹੀ ਸਭ ਕੁਝ ਕਰ ਕਰ ਕੇ ਸੰਭਾਲ ਕਰਦਾ ਹੈ। ਤੂੰ ਆਪ ਹੀ ਆਪਣੇ ਕੀਤੇ ਨੂੰ ਸਮਝਦਾ ਹੈ। ਕਿਆ ਕਹੀਐ ਕਿਛ ਕਹੀ ਨਾ ਜਾਏ। ਹੇ ਪ੍ਰਭੂ, ਜਗਤ ਵਿੱਚ ਜੋ ਕੁਝ ਹੋ ਰਹਾ ਹੈ, ਸਭ ਤੇਰੀ ਮਰਜ਼ੀ ਅਨੁਸਾਰ ਹੋ ਰਹਾ ਹੈ, ਚਾਹੇ ਉਹ ਜੀਵਾਂ ਵਾਸਤੇ ਸੁੱਖ ਹੈ, ਚਾਹੇ ਦੁੱਖ ਹੈ। ਜੇ ਜੀਵਾਂ ਨੂੰ ਕੋਈ ਕਸ਼ਟ ਮਿਲ ਰਹਾ ਹੈ, ਤਾਂ ਵੀ ਉਸ ਦੇ ਵਿਰੁੱਧ ਰੋਸ ਵਜੋਂ ਅਸੀਂ ਜੀਵ ਕੀ ਆਖ ਸਕਦੇ ਹਾਂ? ਜੋ ਕਿਛ ਅਹੈ ਸਭ ਤੇਰੀ ਰਜ਼ਾਏ। ਸਾਨੂੰ ਤੇਰੀ ਰਜ਼ਾ ਦੀ ਸਮਝ ਨਹੀਂ ਹੈ, ਇਸ ਵਾਸਤੇ ਸਾਥੋਂ ਜੀਵਾਂ ਪਾ ਸਾਥੋਂ ਜੀਵਾਂ ਪਾਸੋਂ ਕੋਈ ਗਿਲਾ ਕੀਤਾ ਨਹੀਂ ਜਾ ਸਕਦਾ, ਕੋਈ ਗਿਲਾ ਫੱਬਦਾ ਨਹੀਂ ਹੈ। ਰਹਾਉ। ਜੋ ਕਿਛ ਕਰਨਾ ਸੋ ਤੇਰੈ ਪਾਸ। ਜੇ ਤੇਰੀ ਰਜ਼ਾ ਵਿੱਚ ਕੋਈ ਐਸੀ ਘਟਨਾ ਵਾਪਰੇ ਜੋ ਸਾਨੂੰ ਜੀਵਾਂ ਨੂੰ ਦੁਖਦਾਈ ਜਾਪੇ, ਤਾਂ ਵੀ ਤੈਥੋਂ ਬਿਨਾਂ ਕਿਸੇ ਹੋਰ ਅੱਗੇ ਅਰਜ਼ੋਈ ਨਹੀਂ ਕੀਤੀ ਜਾ ਸਕਦੀ। ਕਿਸ ਆਗੈ ਕੀਚੈ ਅਰਦਾਸ। ਜੋ ਅਸਾਂ ਜੀਵਾਂ ਦੇ ਜਿਹੜਾ ਵੀ ਕੋਈ ਤਰਲਾ ਕਰਨਾ ਹੈ, ਤੇਰੇ ਪਾਸ ਹੀ ਕਰਨਾ ਹੈ। ਆਕਣ ਸੁਣਨਾ ਤੇਰੀ ਬਾਣੀ। ਹੇ ਸਾਰੇ ਅਚਰਜ ਕੌਤਕ ਕਰਨ ਵਾਲੇ ਪ੍ਰਭੂ, ਤੂੰ ਆਪ ਹੀ ਆਪਣੇ ਕੀਤੇ ਕੰਮਾਂ ਦੇ ਰਾਜ ਸਮਝਦਾ ਹੈ। ਤੂੰ ਆਪੇ ਜਾਣੈ ਸਰਬ ਵਿਡਾਣੀ। ਸਾਨੂੰ ਜੀਵਾਂ ਨੂੰ ਇਹ ਫੱਬਦਾ ਹੈ ਕਿ ਅਸੀਂ ਤੇਰੀ ਸਿਫਤ ਸਲਾਹ ਹੀ ਕਰੀਏ ਤੇ ਸੁਣੀਏ। ਕਰੇ ਕਰਾਏ ਜਾਣੈ ਆਪ। ਪ੍ਰਭੂ ਆਪ ਹੀ ਸਭ ਕੁਝ ਕਰਦਾ ਹੈ, ਆਪ ਹੀ ਜੀਵਾਂ ਪਾਸੋਂ ਕਰਾਂਦਾ ਹੈ ਤੇ ਆਪ ਹੀ ਸਾਰੇ ਭੇਦ ਨੂੰ ਸਮਝਦਾ ਹੈ ਕਿ ਕਿਉਂ ਇਹ ਕੁਝ ਕਰ ਤੇ ਕਰਾ ਰਹਾ ਹੈ। ਨਾਨਕ ਦੇਖੈ ਥਾਪਿਓ ਥਾਪ। ਹੇ ਨਾਨਕ, ਜਗਤ ਨੂੰ ਰਚ ਕੇ ਵੀ ਤੇ ਢਾਹ ਕੇ ਵੀ ਤੂੰ ਪ੍ਰਭੂ ਆਪ ਹੀ ਸੰਭਾਲ ਕਰਦਾ ਹੈ। ਕਰੇ ਕਰਾਏ ਜਾਣੈ ਆਪ।
ਨਾਨਕ ਦੇਖੈ ਥਾਪਿਓ ਥਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।